ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਪੁੱਜੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਵੀ ਆ ਤੇ ਹਰ ਵਾਰ ਆਪਾਂ ਨੋਟ ਕਰਾ ਦਿੰਦੇ ਆ ਦੋਸਤੋ ਤੁਹਾਨੂੰ, ਠੀਕ ਆ ਜੀ। ਚੰਗੇ ਚੰਗੇ ਪਸ਼ੂ ਵੀਰ ਨੇ ਘਰੇ ਵੀ ਰੱਖਿਆ ਤੇ ਨਾਲ ਦੀ ਨਾਲ ਦੋਸਤੋ ਪਸ਼ੂ ਵਪਾਰ ਦਾ ਕਿੱਤਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ ਇਸ ਫਾਰਮ ਤੇ। ਮੱਝਾਂ ਹੋਣ ਚਾਹੇ ਵਹਿੜਾਂ ਹੋਣ ਦੋਸਤੋ, ਇਸੇ ਤਰ੍ਹਾਂ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹੀਦਾ ਜਦੋਂ ਵੀ ਨਵਾਂ ਪਸ਼ੂ ਨਿਕਲਦਾ। ਅੱਜ ਇਸ ਵੀਡੀਓ ਵਿੱਚ ਟੋਟਲ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵੱਛੀ ਆ ਦੋਂਦੀ ਪਿਓਰ, ਤਿੰਨ ਮੱਝਾਂ ਨੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਤੋਕੜ ਗੱਭਣ ਨਗ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਾਂਗੇ, ਠੀਕ ਆ ਜੀ। ਇਹ ਚੌਂ ਨਗਾਂ ਦੀ ਡਿਟੇਲ ਆਪਾਂ ਵੀਰ ਇੰਦਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਵੀਹ ਸਤੰਬਰ, ਸਮਾਂ ਕੋਈ ਦੁਪਹਿਰ ਦੇ ਤਿੰਨ ਸਾਢੇ ਕੁ ਤਿੰਨ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਬਾਕੀ ਰੇਟ ਪਰ ਤੇ ਬਿਲਕੁਲ ਜਾਇਜ਼ ਜੈਨੂਅਨ ਹੋਣਗੇ, ਠੀਕ ਆ ਜੀ। ਸੋ ਇੱਥੇ ਆਣ ਕੇ ਕੋਈ ਵੀ ਵੀਰ ਸੋਇਆ ਨਾਗਾ ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਜਿਹੜੀ ਦੋਸਤੋ ਨੂੰ ਯਕੀਨੀ ਜ਼ਰੂਰ ਬਣਾ ਲਿਓ। ਆਜੋ ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਕੀ ਹਾਲ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਆ ਮਾਲਕ ਦਾ ਵੀਰੇ। ਇੰਦਰਜੀਤ, ਨਾਗਾ ਜੀ ਆਪਣੇ ਕੋਲ ਟੋਟਲ ਚਾਰ ਕੁ ਵਿਕਾਊ ਆ।
ਚਾਰ, ਇੱਕ ਤੋਕੜ ਮੱਝ ਆ, ਦੋ ਝੋਟੀਆਂ ਸੱਜਰਾਂ ਤੇ ਇੱਕ ਵੈੜ ਆ ਦੋਂਦੀ।
ਠੀਕ ਆ ਵੀਰ ਜੀ।
ਹਾਂਜੀ।
ਤੇ ਦੋ ਸੱਜਰ ਆ ਗਈ ਜਿਹੜੀ ਇਹ ਵਹਿੜ ਆ, ਬੱਚੀ ਬਹੁਤ ਪਿਆਰੀ ਆ, ਵੈਸੇ ਹੈ ਉੱਚੇ ਬੱਚੇ 'ਚ।
ਉੱਚੇ ਬੱਚੇ ਜਾ ਕੋਈ ਡੇਢ ਦੋ ਮਹੀਨੇ ਦਾ ਸਮਾਂ ਹੋ ਗਿਆ, ਵੱਛੀ ਆ ਮਗਰ ਵੀ, ਵੱਛੀ ਵੀ ਚੰਗੀ ਜਾਤ ਦੀ ਆ ਮਗਰ।
ਠੀਕ ਆ ਜੀ। ਲਓ ਜੀ, ਸੋ ਦੋਸਤੋ ਆਪ ਵੀ ਬੱਚੀ ਹੈ ਤੇ ਮਗਰ ਵੀ ਬੱਚੀ ਆ, ਠੀਕ ਆ ਜੀ, ਕਿਉਂਕਿ ਦੋਂਦੀ ਬੱਚੀ ਆ, ਪਿਓਰ ਚੌਕ ਛੇਕ ਕੰਨੀ ਵਾਲੇ ਅਜੇ ਦੁੱਧ ਦੰਦਾ। ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਤੀਜੇ ਨੰਬਰ ਤੇ ਬੇਸ਼ੱਕ ਦਿਖਾ ਦਾਂਗੇ, ਠੀਕ ਹੈ ਜੀ। ਸਟਾਰਟਿੰਗ ਬੇਸ਼ੱਕ ਆਪਾਂ ਮੱਝਾਂ ਤੋਂ ਕਰ ਲਵਾਂਗੇ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ ਨੇ। ਅੱਛਾ ਇੰਦਰਜੀਤ, ਸ਼ੁਰੂਆਤ ਵੀਰੇ ਇਸੇ ਮੱਝ ਤੋਂ ਕਰ ਲੈਂਦੇ ਆ। ਸੂਆ ਵੀਰ ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ?
ਇਹ ਰਾਜ ਵੀਰੇ ਦੂਜਾ ਸੂਆ ਏ, ਦਿਨ ਨੂੰ ਕੋਈ ਪੰਦਰਾਂ ਮੰਨ ਲੈ, ਬਾਰਾਂ ਤੇਰਾਂ ਵੈਸੇ ਘਰ ਵਾਲੇ ਕਹਿੰਦੇ, ਕੋਈ ਪੰਦਰਾਂ ਮੰਨ ਲੈ, ਕੋਈ ਚੱਕਰ ਨਹੀਂਗਾ।
ਹਾਂਜੀ,
ਆਹ ਬੱਚਾ ਇਹਦਾ ਕੱਟਾ।
ਠੀਕ ਆ ਜੀ। ਲਓ ਦੋਸਤੋ, ਪੰਦਰਾਂ ਕੁ ਦਿਨ ਐਸਟੀਮੇਟਡ, ਪੰਦਰਾਂ ਕੁ ਦਿਨ ਦਾ ਕੋਈ ਸੂਆ ਮੰਨ ਲਏ, ਠੀਕ ਆ ਜੀ।
ਅੱਛਾ,
ਤੇ ਮਗਰ ਕੱਟਾ ਆ ਗਿਆ ਹੈ ਜੀ।
ਹਾਂਜੀ ਹਾਂਜੀ, ਕੱਟਾ।
ਲਓ ਜੀ, ਮਗਰ ਕੱਟਾ ਮੇਲ ਕਾਫ। ਆਪ ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਦੂਜਾ ਦੂਜਾ ਸੂਆ।
ਦੂਜਾ।
ਹਾਂਜੀ
ਅੱਛਾ ਇੰਦਰਜੀਤ ਵੀਰ, ਕੋਈ ਪੰਦਰਾਂ ਕੁ ਦਿਨਾਂ ਦਾ ਸੂਆ, ਦੁੱਧ ਕਿੰਨਾ ਚਵਾ ਰਹੀ ਹੈ?
ਹਾਂਜੀ। ਦੁੱਧ ਰਾਜ ਵੀਰੇ ਦਸ ਕਿਲੋ ਇਹਦਾ ਬੱਚੇ ਵਾਲਾ ਪਾ ਕੇ, ਖੁੱਲਾ ਦਸ ਕਿਲੋ ਦੁੱਧ, ਪੰਜ ਕਿਲੋ ਡੰਗ ਦਾ।
ਦਸ ਕਿਲੋ। ਠੀਕ ਹੈ ਜੀ।
ਹਾਂਜੀ।
ਚੋਣ ਚਾਣ ਦੀ ਚੰਗੀ ਖਰੀ ਆ।
ਮੈਂ ਕਹਿੰਦਾ ਇੱਕ ਨੰਬਰ ਦੀ ਮੋਟੀ ਤਾਰ, ਥਣ ਚੰਗਾ ਨਾ ਮੱਝ ਨੂੰ, ਪੋਲੀ ਹੋਊਗੀ ਚੋਣ।
ਬਿਲਕੁਲ ਬਿਲਕੁਲ। ਤਾਂ ਦੋਸਤੋ ਦਸ ਲੀਟਰ ਵੀਰਾਂ ਦਾ ਵੀ ਦੁੱਧ ਹੁਣ ਹਾਜ਼ਰ, ਪੰਦਰਾਂ ਕੁ ਦਿਨਾਂ ਦਾ ਸੂਆ, ਮਗਰ ਕੱਟਾ ਮੇਲ ਕਾਫ ਆ।
ਹਾਂਜੀ
ਬਾਕੀ ਥੱਲੇ ਭਾਂਡੇ ਦੀ ਤੁਸੀਂ ਵੇਖੋ, ਅਜੇ ਤਕਰੀਬਨ ਕੋਈ ਤਿੰਨ ਕੁ ਵਜੇ ਦਾ ਸਮਾਂ ਆਪਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ।
ਹਾਂਜੀ।
ਸ਼ਾਮ ਦੀ ਚੁਆਈ ਇੰਦਰਜੀਤ ਵੀਰੇ ਕਿੰਨੇ ਵਜੇ ਤੋਂ ਕਿੰਨੇ ਵਜੇ?
ਆਪਣੀ ਵੀ ਜੀ ਅੱਗੇ ਤਾਂ ਛੇ ਤੋਂ ਛੇ, ਹੁਣ ਲੇਟ ਹੋ ਜਾਈਦਾ ਹੁੰਦਾ, ਸੱਤ ਅੱਠ ਹੀ ਵੱਜ ਜਾਂਦੇ ਬੰਦੇ ਹਟਣ ਕਾਰਨ।
ਹਾਂ ਹਾਂ
ਮਾਲ ਸਾਰਾ ਮੈਂ ਚਾਹੁੰਦਾ, ਚਲੋ ਐ ਨਹੀਂ ਵੀ ਪਹਿਲੋਂ ਮੈਂ ਵੇਚਣ ਵਾਲੀਆਂ ਚਾਹੁੰਦਾ ਵਾਂ, ਪਰ ਫਿਰ ਵੀ ਟਾਈਮ ਲੱਗ ਜਾਂਦਾ ਵਾ।
ਹਾਂ ਹਾਂ।
ਹਾਂ, ਸੱਤ ਸਾਢੇ ਸੱਤ ਦਾ ਟਾਈਮ ਹੋ ਜਾਂਦਾ।
ਉਹ ਭੁੱਲਰ ਦਾ ਗਾਣਾ ਸੁਣਿਆ ਵੀ ਉਹਦਾ ਹਨਾ ਦੂਜਾ ਰਿਤਿਕ ਰੋਸ਼ਨ ਵਰਗੇ ਨੂੰ ਖੇਤੀ ਵਿੱਚ ਪਾ ਲਿਆ ਮਾਪਿਆਂ ਨੇ। ਹੁਣ ਇੰਦਰਜੀਤ ਲੇਬਰ ਸਾਰੀ ਤੈਨੂੰ ਪਤਾ ਵੀ ਕੋਈ ਮਹੀਨਾ ਕੱਢ ਕੇ, ਕੋਈ ਦੋ ਮਹੀਨੇ ਕੱਢ ਕੇ, ਤੇ ਬਾਅਦ ਵਿੱਚ ਕਿਤੇ ਨਾ ਕਿਤੇ ਪਤਾ ਨਹੀਂ ਲੱਗਦਾ ਕਦੋਂ ਉਹਨਾਂ ਨੇ ਕਹਿ ਦੇਣਾ ਵੀ ਅਲਵਿਦਾ।
ਹਾਂਜੀ ਹਾਂਜੀ। ਮੈਂ ਕਹਿੰਦਾ ਮੇਲਾ ਇੱਕ ਤਾਂ ਪਹਿਲੋਂ ਚੱਲ ਗਿਆ, ਦੂਜਾ ਦਾ ਮੈਂ ਮੇਲਾ ਵੇਖਣਾ, ਮੈਂ ਕਿਹਾ ਚੱਲ ਚੱਲ ਜਾ, ਤੇ ਮੈਂ ਵੀਰ ਜੀ ਕੱਲ ਨੂੰ ਆ ਜਾਊਂਗਾ।
ਆ
ਉਹ ਅੱਜ ਪੰਜ ਛੇ ਦਿਨ ਹੋ ਗਏ, ਅੱਜ ਆਇਆ ਹੀ ਨਹੀਂ ਗਾ।
ਆ ਆਇਆ ਨੀ।
ਮੈਂ ਫੋਨ ਕਰਦਾ, ਆਂਦਾ ਵੀਰ ਮੈਂ ਪੰਜ ਚਾਰ ਦਿਨ ਨਹੀਂ ਆਉਣਾ ਅਜੇ। ਤੇ ਭਰੋਸਾ ਹੀ ਵੀਰ ਜੀ ਕੋਈ ਨਹੀਂ ਹੈਗਾ ਤੇ ਮਨ ਮਰਜ਼ੀ ਦੇ ਬਿਲਕੁਲ।
ਠੀਕ ਆ, ਮਰਜ਼ੀ ਮਨ ਮਰਜ਼ੀ ਦੇ ਮਾਲਕਾ ਜੀ ਸਾਰੇ ਵੀਰ ਆਪਦੀ।
ਹਾਂਜੀ ਹਾਂਜੀ
ਅੱਛਾ ਇੰਦਰਜੀਤ ਵੀਰ, ਦੁੱਧ ਦਸ ਕਿਲੋ ਇਹਦੇ ਥੱਲੇ ਆ, ਸੂਆ ਦੂਜਾ, ਚਵਾ ਪਸਮਾ ਦੀ ਵੀ ਆਪਾਂ ਨੂੰ ਚਲੋ ਥਣਾਂ ਤੋਂ ਹੀ ਪਤਾ ਲੱਗ ਰਿਹਾ ਵੀ ਥਣ ਤੁਹਾਨੂੰ ਬਹੁਤ ਸੋਹਣਾ ਲੰਬਾ ਥਣ ਆ ਕਿਸਾਨ ਵੀਰੋ।
ਹਾਂਜੀ। ਹਾਂ,
ਬਾਕੀ ਤੁਹਾਡੇ ਸਾਹਮਣੇ ਪੇਸ਼ ਆ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ, ਖੋਲ ਕੇ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ, ਠੀਕ ਆ। ਤੇ ਬਾਕੀ ਬਿਲਕੁਲ ਸੱਜਰ ਤਾਜੀ ਸੂਈ ਆ। ਅੱਗੇ ਤੋਂ ਦੁੱਧ ਵਧਾਉਣਾ ਦੋਸਤੋ ਸੇਵਾ ਤੇ ਡਿਪੈਂਡ ਆ। ਆਪਾਂ ਹਰ ਵਾਰ ਸਾਰੇ ਵੀਰਾਂ ਨੂੰ ਅਪੀਲ ਕਰਦੇ ਆ ਕਿ ਹੁਣ ਜਿਹੜਾ ਮੌਕੇ ਤੇ ਤੁਸੀਂ ਚੋ ਕੇ ਲੈ ਕੇ ਜਾਣਾ, ਉਹੀ ਗੱਲਬਾਤ ਕਹੀ ਜਾਂਦੀ ਆ ਵਪਾਰੀ ਵੀਰਾਂ ਵੱਲੋਂ, ਜਿਹੜਾ ਤੁਸੀਂ ਮੌਕੇ ਤੇ ਚੋ ਲੈਣਾ। ਦੁੱਧ ਕਿਲੋ ਖੰਡ ਵਧਾਉਣਾ ਘਟਾਉਣਾ।
ਨੀਲੀ ਚ ਆਉਂਦੀ ਰਾਜ ਵੀਰੇ, ਬਾਰਾਂ ਲੀਟਰ ਦੁੱਧ ਝੋਟੀ ਦੇ ਦੇਗੀ।
ਠੀਕ ਹੈ ਜੀ।
ਹਾਂ,
ਹਾਂ ਲਓ ਜੀ, ਸੋ ਦੋਸਤੋ ਥੋੜਾ ਜਿਹਾ ਨੀਲੀ ਨਾਲ ਟੱਚ ਆ, ਹੋ ਸਕਦਾ ਵੀ ਚਲੋ ਬਾਪ ਵਾਲੇ ਪੱਖ ਤੋਂ ਕਿਤੇ ਨਾ ਕਿਤੇ ਕੋਈ ਨੀਲੀ ਬੁੱਲ ਤੋਂ ਇਹ ਆਪ ਖੁਦ ਪੈਦਾਇਸ਼ ਹੋਵੇ, ਠੀਕ ਆ। ਕੱਦ ਕੁੱਦ ਦੀ ਤੁਸੀਂ ਚੈੱਕ ਕਰੋ, ਹਾਈਟ ਸੋਹਣੀ ਆ, ਬਾਕੀ ਥਣ ਭਾਂਡਾ ਸੋਹਣਾ, ਠੀਕ ਆ ਜੀ। ਤੇ ਨੋਕ ਵਾਲਾ ਥਣ ਆ, ਪੂਰਾ ਮੁੱਠੀ ਮੁੱਠੀ, ਠੀਕ ਹੈ। ਸੋ ਦਸ ਕੁ ਕਿਲੋ ਇਹਦੇ ਥੱਲੇ ਜਿਹੜਾ ਕਿਸਾਨ ਵੀਰੋ ਦੁੱਧ ਹੁਣ ਹਾਜ਼ਰ ਹੈ। ਅੱਜ ਪੰਦਰਾਂ ਦਿਨਾਂ ਦੀ ਸੂਈ, ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਠੀਕ ਆ। ਸੋ ਚਵਾ ਪਸਮਾ ਦੀ ਬਿਲਕੁਲ ਓਕੇ ਰਿਪੋਰਟ ਆ, ਕੋਈ ਵੀਰ ਆਪਣੀ ਚੋ ਕੇ ਦੋ ਡੰਗ ਤਸੱਲੀ ਕਰ ਸਕਦਾ, ਠੀਕ ਆ।
ਚਮੜੀ ਵੇਖੋ ਰਾਜ ਵੀਰੇ ਦੀ, ਜਿੱਦਾਂ ਬੰਦੇ ਦੀ ਵੀ ਏਡੀ ਪਤਲੀ ਨਹੀਂ ਹੁੰਦੀ।
ਹਾਂ ਇਹ ਬਿਲਕੁਲ ਕਾਗਜ਼ੀ ਆ ਕਿ
ਦੇਖੋ ਜਿੱਥੋਂ ਮਰਜ਼ੀ ਭਰ ਲਓ ਚੁੰਡੀ, ਇੱਥੋਂ ਕੰਡ ਤੋਂ ਭਾਵੇਂ ਭਰ ਲਓ, ਲੈ ਬਿਲਕੁਲ ਗਾਜ ਆਲੀ ਵਾਲਾ ਚੱਡਾ।
ਹਾਂ। ਲਓ ਜੀ, ਬਿਲਕੁਲ ਜੀ ਬਿਲਕੁਲ। ਲੈ ਵੀ ਇੰਦਰਜੀਤ ਵੀਰੇ, ਕਿੰਨੀ ਡਿਮਾਂਡ ਕਰਦੇ ਆ, ਕਿੰਨੇ ਕੁ ਦੀ ਦੇ ਲਏ ਆ?
ਡਿਮਾਂਡ ਵੀਰ ਜੀ ਲੋਕ ਵੀਰ ਭੈਣ ਭਰਾ ਕਹਿੰਦੇ ਨੇ ਲੱਖੋਂ ਬਾਹਰ ਵਾਲੀਆਂ ਅੰਦਰ ਵਾਲੀਆਂ ਲਿਆਓ, ਤੇ ਡਿਮਾਂਡ ਆਪਣੇ ਲੈਣ ਦੇਣ ਉਹ ਚੋਂ ਛੋਟ ਛਾਪਾ ਹੋਣਾ, ਕੋਈ ਆਏ ਗਿਆ ਦਾ ਮਾਨ ਤਨ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ
ਬਿਆਸੀ ਹਜ਼ਾਰ ਮੁੱਲ ਆ, ਅੱਸੀ ਹਜ਼ਾਰ ਦੀ ਆਪਾਂ ਦੇਣੀ ਆ, ਜਾਇਜ਼ ਰੇਟ ਆ ਬਿਲਕੁਲ।
ਆ ਅੱਸੀ ਹਜ਼ਾਰ ਦੀ, ਠੀਕ ਆ।
ਝੋਟੀ ਪਚਾਸੀ ਹਜ਼ਾਰ ਦਾ ਵੀ ਹੱਕ ਰੱਖਦੀ ਵਿਕਣ ਦਾ।
ਹੂੰ
ਬਾਕੀ ਇਹ ਕੀ ਹੁਣ ਆਪਣੇ ਕੋਲ ਬੰਦੇ ਲੇਵਲ ਓਵਰ ਦੀ ਹੈਗੀ ਆ ਵੀ ਮਾਲ ਮੇਰੇ ਕੋਲ ਜ਼ਿਆਦਾ ਚੋਏ ਜਾਣੀ ਜਾਂਦੇ ਤੰਗੀ ਆ, ਹਾਂ ਤਾਂ ਕਰਕੇ ਵੀ ਚਲੋ ਕੋਈ ਨਹੀਂ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਆ। ਡੇਅਰੀ ਆ ਦੇ ਮਤਲਬ ਲਈ ਜਿਹੜੀਆਂ ਵੱਡੀਆਂ ਇਹ ਮੱਝਾਂ ਰੱਖੀਆਂ ਨੇ ਵੀਰ ਨੇ, ਬਹੁਤ ਚੰਗੇ ਚੰਗੇ ਦੁੱਧ ਰਿਕਾਰਡ ਵਾਲੀਆਂ ਨੇ। ਤੇ ਪਸ਼ੂ ਨਾਲ ਦੀ ਨਾਲ ਇੱਕ ਵਪਾਰ ਦਾ ਕਿੱਤਾ ਵੀ ਆਪਾਂ ਛੱਡ ਸਕਦੇ, ਬੇਸ਼ੱਕ ਤੰਗੀ ਆਉਂਦੀ ਰਹਿੰਦੀ ਆ ਚਾਹੇ ਲੇਬਰ ਦੇ ਤਰਫੋਂ ਹੋਵੇ, ਤੇ ਪਰ ਨਾਲ ਦੀ ਨਾਲ ਕੋਈ ਦੋ ਚਾਰ ਪਸ਼ੂ ਜਿਹੜੇ ਤੁਹਾਨੂੰ ਉਹ ਵੀ ਦਿਖਾਉਣੇ ਹੁੰਦੇ ਆ ਰੂਟੀਨ ਦੇ ਵਿੱਚ।
ਇਹ ਤੁਹਾਨੂੰ ਬਿਆਸੀ ਹਜ਼ਾਰ ਦੇ ਵਿੱਚ ਮਿਲ ਜੂਗੀ ਦੋਸਤੋ, ਬਿਆਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਅੱਸੀ ਹਜ਼ਾਰ ਦੀ ਲੈ ਦੇ ਆ, ਠੀਕ ਆ, ਅੱਸੀ ਹਜ਼ਾਰ ਦੀ ਇਹ ਲੈ ਦੇ ਆ।
ਦੋ ਹਜ਼ਾਰ ਛੋੜ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਸੋ ਬਾਕੀ ਜਵਾਬ ਪਸਮਾ ਦੇ ਵੀਰਾਂ ਦਾ ਵੀ ਤਸੱਲੀ ਆਪਦੀ ਕੋਈ ਕਰੇ ਇੱਥੇ ਆਣ ਕੇ। ਅੱਗੇ ਸੈਕਿੰਡ ਨੰਬਰ ਤੇ ਇੰਦਰਜੀਤ ਆਪਣੇ ਕੋਲ ਜਿਹੜੀ ਇਹ ਮੈਂ ਆ ਗਈ ਵੀਰ।
ਇਹ ਵੀ ਝੋਟੀ ਰਾਜ ਵੀਰੇ ਨੀਲੀ ਦੀ, ਕਹਿਣ ਦੇ ਮੁਤਾਬਕ ਘਰ ਵਾਲਿਆਂ ਦੇ ਇਹ ਪਹਿਲਾ ਸੂਆ ਹੈ, ਕੋਈ ਦੂਜਾ ਮੰਨ ਲੇ, ਉਹ ਕਹਿੰਦਾ ਥਣਾ ਥੁਣਾ ਤੋਂ ਐਂ ਲੱਗਦਾ ਜਿੱਦਾਂ ਦੂਜਾ ਸੂਆ ਹੁੰਦੀ ਆ ਪਰ।
ਹਾਂ ਹਾਂ ਤੇ ਥੋੜਾ ਕਈ ਨਾ ਪੁੱਜ ਪੱਜ ਕੇ ਪਸ਼ੂ ਬਣਿਆ ਥਣਾ ਹੁੰਦਾ।
ਹਾਂਜੀ ਹਾਂਜੀ,
ਲਓ ਦੋਸਤੋ, ਸੂਆ ਮੇਰਾ ਵੀਰ ਕੋਈ ਪਹਿਲਾ ਮੰਨ ਲਏ, ਦੂਜਾ ਮੰਨ ਲਏ, ਕਈ ਵਾਰ ਪਸ਼ੂ ਨਾ ਥੋੜਾ ਜਿਹਾ ਸਮਾਂ ਗਵਾ ਕੇ ਆਪਾਂ ਗੱਲ ਕਰਦੇ ਹੁੰਦੇ ਵੀ ਸਮਾਂ ਗਵਾ ਕੇ ਕਈ ਵਾਰ ਬਣਦਾ ਸਰਦਾ, ਉਹਦੇ ਅਕੋਰਡਿੰਗ ਕਈ ਵਾਰ ਪਸ਼ੂ ਚਲੋ ਸੂਬਿਆਂ ਦੇ ਵਿੱਚ ਹੀ ਗਿਣਿਆ ਜਾਂਦਾ।
ਬਿਊਟੀ ਵੇਖੋ ਕਿੱਡੀ ਸੋਹਣੀ ਫੇਸ ਕੁਆਲਿਟੀ
ਬਾਕੀ ਬੂਥੀ ਬਾਥੀ ਦੀ ਚੰਗੀ ਆ, ਮੱਥੇ ਬੱਲ, ਬਿੱਲੀ ਮਣਕੀ ਅੱਖ ਬਿਲਕੁਲ ਤੇ ਬੱਗੀ ਨਾਸ ਆ, ਠੀਕ ਆ। ਸੋ ਮਗਰਲੇ ਖੁਰ ਤੋਂ ਪਿਆ ਜਿਵੇਂ ਇੱਕ ਨੀਲੀ ਟੱਚ, ਮਗਰ ਕੱਟਾ ਇਹਦੇ ਵੀ।
ਆ। ਬੱਚਾ ਜੇ ਰਾਜ ਵੀਰੇ ਪੰਜਾਂ ਛਿਆਂ ਦਿਨਾਂ ਦਾ ਹੋਇਆ। ਹਾਂਜੀ, ਕੱਟਾ ਇਹਦੇ ਮਗਰ
ਲਓ ਜੀ, ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਆ। ਸੋ ਪੰਜਾਂ ਛੇਆਂ ਦਿਨਾਂ ਦੀ ਇਹ ਸੂਈ ਆ। ਤੇ ਇੰਦਰਜੀਤ ਬੋਲੇ ਬੋਲੇ ਕੱਚੇ ਬੋਲੇ ਚ ਬਾਹਰ ਹੀ ਆ ਗਈ। ਦੁੱਧ ਤੇ ਕਿੰਨਾ ਦੁੱਧ ਇਸ ਵਕਤ?
ਛੇ ਸੱਤ ਕਿਲੋ ਰਾਜ ਵੀਰੇ ਹੋਊਗਾ ਦੁੱਧ, ਉਹੀ ਦੱਸਣਾ ਜੋ ਹੈਗਾ, ਮੈਂ ਮੈਂ ਝੂਠ ਮਾਰੀ, ਅੱਠ ਜਾਂ ਨੌ ਆ, ਛਿਆਂ ਤੋਂ ਬਾਹਰ ਹੀ ਉਹ ਸੱਤ ਲਾ ਲੇ ਕੋਈ, ਛੇ ਸੱਤ ਕਿਲੋ ਖੁੱਲਾ ਹੋਊਗਾ ਦੁੱਧ, ਨੌ ਦਸ ਕਿਲੋ ਝੋਟੀ ਦੇ ਦੇਗੀ।
ਛੇ ਕਿਲੋ, ਠੀਕ ਹੈ ਜੀ। ਸੋ ਦੋਸਤੋ ਸ਼ੁਰੂਆਤ ਆ, ਕੋਈ ਪਸ਼ੂ ਹਫਤੇ ਤੋਂ ਜਦੋਂ ਬਾਹਰ ਆਉਂਦਾ ਕੋਈ ਨਾ ਆਪਾਂ ਬੌਲਾ ਕੱਚਾ ਬੌਲਾ ਹੀ ਮੰਨ ਲੈਂਦੇ ਆ। ਤੇ ਛੇ ਕਿਲੋ ਇਸ ਵਕਤ ਆ ਜਿਹੜਾ ਤੁਹਾਨੂੰ ਚਵਾ ਦੇਣਾ, ਠੀਕ ਆ ਜੀ। ਸੋ ਜਿਹਦੇ ਥੱਲੇ ਨੌ ਆ ਉਹ ਨੌ ਕਿਹਾ ਜਾਊਗਾ, ਤੇ ਜਿਹਦੇ ਛੇ ਕਿਲੋ ਚਵਾਉਣਾ, ਠੀਕ ਆ ਜੀ, ਇੱਥੇ ਆਣ ਕੇ ਬਾਅਦ ਵੀਰਾਂ ਨੇ ਚਵਾਈ ਚਵਾਈ ਵੀ ਕਰਨੀ ਹੁੰਦੀ ਆ। ਤੇ ਗੱਲ ਉਨੀ ਕੀ ਕੀਤੀ ਜਾਵੇ ਵੀ ਜਿੰਨਾ ਕੁ ਆਪਾਂ ਚਵਾ ਦੇਣਾ। ਛੇ ਕਿਲੋ ਵੀਰਾਂ ਦਾ ਵੀ ਅੱਜ ਛੇਆਂ ਦਿਨਾਂ ਦੇ ਦੌਰਾਨ ਇਸ ਮਹਿ ਦੇ ਥੱਲੇ ਦੁੱਧ ਹਾਜ਼ਰ ਆ। ਸੋ ਅੱਗੇ ਚੰਗੀ ਸੇਵਾ ਕਰ ਲਓਗੇ, ਬਿਲਕੁਲ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਆਂ ਵੀ ਪਸ਼ੂ ਨੇ ਮੈਲੇ ਮੂਲੇ ਤੋਂ ਹਜੇ ਚੱਲਣਾ ਕੋਈ ਬਾਹਰੀ ਤੇਰੀ ਦਿਨੀ, ਤੇ ਦੁੱਧ ਪੀਕ ਤੇ ਜਾਂਦਾ ਜਾਂਦਾ ਪਸ਼ੂ ਵੀ ਪੰਜੀਆਂ ਦਿਨਾਂ ਦਾ ਸਮਾਂ ਲੈ ਹੀ ਜਾਂਦਾ। ਸੋ ਥਣ ਥਣ ਪੂਰਾ ਲੰਬਾਈ ਦੇ ਵਿੱਚ ਆ। ਤੇ ਮਗਰਲੇ ਥਣ ਵੇਖੋ ਤੁਸੀਂ, ਥੋੜੀ ਜਿਹੀ ਸਪੇਸ ਬੇਸ਼ੱਕ ਘੱਟ ਆ, ਬਾਕੀ ਪਸਮ ਪਸਮਣ ਤੋਂ ਬਾਅਦ
ਇਹਦੇ ਨਾਲ ਰਾਜ ਵੀਰੇ ਇੱਕ ਥੋੜਾ ਜਿਹਾ ਫਾਲਟ ਆਪਾਂ ਭੈਣ ਭਰਾਵਾਂ ਪਹਿਲਾਂ ਦੱਸ ਦਈਏ।
ਆ ਕਰਦੀ ਆ ਵੀਰ, ਕਰਾਈਏ ਨੋਟ।
ਹਾਂ, ਬਾਕੀ ਦੇਣੀ ਜਾਇਜ਼ ਆ, ਤੋਕੜਾਂ ਦੇ ਭਾਅ ਆਪਾਂ ਝੋਟੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ
ਥਣ ਚੱਲਦਾ ਇਹਦਾ ਅਗਲਾ ਵੇਖੋ ਆ ਜਿਹੜਾ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ ਗੀ।
ਹਾਂਜੀ।
ਦਸ ਤੋਂ ਪੰਦਰਾਂ ਧਾਰਾਂ ਆਉਂਦੀਆਂ, ਚੋਣ ਵੀ ਪੋਲਾ, ਕੁਛ ਨਹੀਂ ਹੈਗਾ ਥਣ ਦੇ ਵਿੱਚ।
ਅੱਛਾ ਜੀ,
ਹਾਂ, ਮਤਲਬ ਕਿ ਦਸ ਪੰਦਰਾਂ ਧਾਰਾਂ ਆਉਂਦੀਆਂ, ਥਣ ਚੱਲਦਾ ਵਾ, ਚੌਂ ਥਣਾਂ 'ਚ ਗਿਣੀ ਜਾਣੀ ਆ, ਪਰ ਆਪਾਂ ਤਿਲੜਾਂ ਦੇ ਭਾਈ ਦੇ ਦੇਣੀ।
ਠੀਕ ਆ ਜੀ।
ਹਾਂ, ਕੋਈ ਨਾੜ ਗੰਢ ਨਹੀਂ ਕਿ ਜ਼ਿਆਦਾ ਹੁੰਦਾ ਨਾੜ ਗੰਢ ਉਤਰੀ ਹੋਵੇ ਨਾ।
ਵੀ ਧਾਰਾਂ ਜਿਹੜੀਆਂ ਦਸ ਪੰਦਰਾਂ ਕੀ ਆ।
ਹਾਂ, ਦਸ ਪੰਦਰਾਂ ਧਾਰਾਂ ਆਉਂਦੀਆਂ ਨੇ,
ਲਓ ਜੀ, ਧਾਰਾਂ ਦੋਸਤੋ ਦਸ ਪੰਦਰਾਂ ਹੈ, ਕੋਈ ਨਾੜ ਗੰਢ ਗਿਲਟੀ ਉਹ ਗੱਲਬਾਤ ਨਹੀਂ ਗੀ, ਠੀਕ ਆ। ਤੇ ਫਿਰ ਵੀ ਚਲੋ ਦੱਸਣਾ ਫਰਜ਼ ਬਣਦਾ ਵੀਰਾਂ ਦਾ ਵੀ ਕੋਈ ਪੰਦਰਾਂ ਕੁ ਧਾਰਾਂ ਆਉਂਦੀਆਂ, ਬਾਰਾਂ ਪੰਦਰਾਂ ਕੁ ਧਾਰਾਂ, ਉਹ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ ਆ। ਤੇ ਦੁੱਧ ਛੇ ਕਿਲੋ ਅੱਜ ਇਸ ਥੱਲੇ ਕਰਮ ਵਾਲੀ ਦੇ ਹਾਜ਼ਰ ਆ ਉਹ, ਠੀਕ ਆ।
ਛਿਆਂ ਤੋਂ ਬਾਹਰ ਹੀ ਉਹ ਸੱਤ ਹੀ ਹੋਊਗਾ, ਪੰਜ ਨਹੀਂ ਹੁੰਦਾ, ਛਿਆਂ ਤੋਂ ਸੱਤ ਹੋਊਗਾ ਦੁੱਧ, ਦੋ ਦੱਸਾਂਗੇ ਉਹ ਨਿਕਲੂਗਾ, ਝੂਠ ਨਹੀਂ।
ਅੱਛਾ ਇੰਦਰਜੀਤ, ਬਾਕੀ ਦੂਜੇ ਥਣਾਂ ਦੀ ਚਵਾ ਪਸਮਾ ਦੀ ਕੋਈ ਭੂਰ ਛੱਟਾ ਕਿਸੇ ਰਕਮ ਦਾ?
ਇੱਕ ਨੰਬਰ ਦੀ ਚਵਾਈ, ਇੱਕ ਨੰਬਰ ਦੀ ਚਵਾਈ ਹੋਊਗੀ, ਇੱਕ ਨੰਬਰ ਦੀ।
ਠੀਕ ਹੈ ਭਰਾ, ਇਹ ਆਪਾਂ ਦੇ ਕਿੰਨੇ ਦੀ ਦਈਏ ਅੱਜ?
ਹਾਂਜੀ ਹਾਂਜੀ, ਫਿਕਸ ਹੀ ਬਿਲਕੁਲ ਜਾਇਜ਼ ਹੀ, ਪੂਰੇ ਪੰਜਾਹ ਹਜ਼ਾਰ ਦੀ ਜਾਇਜ਼ ਅਕਣੀ।
ਆਪਾਂ ਐਂਡ ਤੋਂ ਐਂਡ ਗੱਲ ਕਰਨੀ ਆ ਪੂਰੇ ਪੰਜਾਹ ਦੀ।
ਝੋਟੀ ਅਕਸਰ ਜੇ ਕਿਸੇ ਨੇ ਪਾਲੀ ਆ, ਸੱਜਰ ਸੂਈ ਆ, ਤੋਕੜਾਂ ਦੇਣ ਦੇ ਲੋਕੀ, ਨਵੀਂ ਝੋਟੀ ਆ, ਚਾਰੇ ਥਾਣ ਚੱਲਦੇ ਆ, ਇਹ ਨਹੀਂ ਵੀ।
ਹਾਂ ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਥਣ ਚਾਰੇ ਚੱਲਦੇ ਆ, ਬਾਕੀ ਥੋੜਾ ਜਿਹਾ ਥੋੜਾ ਟ੍ਰੀਟਮੈਂਟ ਕੋਈ ਵੀਰ ਭਾਵੇਂ ਦੇਸੀ ਤਰੀਕੇ ਨਾਲ ਕਰਾ ਲੇ, ਚਾਹੇ ਵੈਟ ਦੇ ਬਿਲਕੁਲ ਮੈਡੀਕਲ ਤਰੀਕੇ ਨਾਲ ਤੁਸੀਂ ਕਰ ਲਿਓ, ਧਾਰਾਂ ਧੂਰਾਂ ਬਰਾਬਰ ਹੋ ਜਾਣਗੀਆਂ, ਸਭ ਕੁਝ ਪੋਸੀਬਲ ਹੈਗਾ ਅੱਜ ਸਾਇੰਸ ਨੇ।
ਹਾਂ,
ਜੇਕਰ ਆਪਾਂ ਦੇਖਦੇ ਹਾਂ ਵੀ ਮੈਡੀਕਲ ਦੇ ਵਿੱਚ ਸੋ ਕਾਫੀ ਹੱਥ ਦਾ ਜਿਹੜਾ ਦੋਸਤੋ ਫਰਕ ਆ। ਬਾਕੀ ਹੁਣ ਜਿਹੜਾ ਬਾਰਾਂ ਤੇਰਾਂ ਪੰਦਰਾਂ ਚੌਦਾਂ ਧਾਰਾਂ ਦਾ ਵੀਰਾਂ ਦਾ ਵੀ ਵਿੱਚ ਚਵਾ ਆਉਂਦਾ, ਠੀਕ ਆ, ਉਹ ਤੁਸੀਂ ਥੋੜੀ ਮਿਹਨਤ ਕਰ ਲਓਗੇ ਬਰਾਬਰ ਹੋ ਜਾਊਗਾ ਥਾਣ।
ਇਹਦੇ ਚੋਂ ਰਾਜ ਵੀਰੇ ਛੋੜ ਛੱਪਾ ਹੀ ਹੋਣਾ, ਭੈਣ ਭਰਾ ਕੋਈ ਚਾਲੀ ਪੰਤਾਲੀ ਨਾ ਲਾਵੇ, ਕੋਈ ਇਹ ਨਾ ਆਖੇ ਪੰਤਾਲੀ ਲੈ ਲਾ, ਚੁਤਾਲੀ ਲੈ ਲਾ।
ਹਾਂ,
ਵੀਰ ਜੀ ਇੰਨੇ ਦੀਆਂ ਤੋਕੜਾਂ ਵਿਕਣ ਦਈਆਂ ਤੋਂ ਬਾਹਰ ਵਿਕਣ ਦਈਆਂ ਤੋਂ।
ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਹਾਂ, ਛੋੜ ਛੱਪਾ ਥੋੜਾ ਬਹੁਤਾ ਕਰ ਦਾਂਗੇ ਭੈਣ ਭਰਾ ਦਾ। ਬਾਕੀ ਆਪਾਂ ਵੀ ਡੰਗਰ ਦੇਣ ਵਾਲੀ ਫੜਾਉਣ ਵਾਲੀ ਗੱਲ ਕੀਤੀ ਅੱਜ ਕੇ, ਆਪਾਂ ਫੜਾ ਹੀ ਦੇਣੇ, ਗੱਲ ਕਾਹਦੀ ਆ।
ਠੀਕ ਆ ਜੀ।
ਇਹ ਮਾਲ ਜੁੜਿਆ ਮੇਰੇ ਕੋਲ ਨਹੀਂ ਸਾਂਭੇ ਨਹੀਂ ਜਾਂਦਾ।
ਲਓ ਜੀ, ਤੇ ਨਾਲੇ ਦੋਸਤੋ ਇੱਕ ਇਹ ਵੀ ਗੱਲ ਨੋਟ ਕਰਾ ਦਿੰਦੇ ਆ ਵੀ ਹੈ ਸੱਜਰ ਆ, ਆ ਪੰਜਾਂ ਛੇਆਂ ਦਿਨਾਂ ਦਾ ਸੂਆ ਤੇ ਆ ਬੱਚਾ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਆ ਬੱਚਾ ਜੇ ਮਗਰ
ਬੱਚੇ ਤੇ ਮਿਲਦੀ ਐ, ਨਹੀਂ ਵੀ ਕੋਈ ਔਲ ਊਲ ਕਰਦੀ ਆ, ਡੇਂਕੇ ਮਿਲੂਗੀ, ਬਹਿੰਦਿਆਂ ਬਹਿੰਦਿਆਂ ਪਸਮ ਪਊਗੀ।
ਬਿਲਕੁਲ ਕੂਲਾ ਬੱਚਾ ਤੇ ਨਾੜੂ ਵੀ ਤੁਹਾਨੂੰ ਮਾੜਾ ਮਾੜਾ ਨਾਲ ਦਿਖਾਈ ਦਊਗਾ, ਨਾੜੂ ਵੀ ਹੈਗਾ ਥੋੜਾ ਬਹੁਤਾ, ਠੀਕ ਆ। ਇਹ ਬੱਚਾ ਮਗਰ ਕਟਾ, ਸੋ ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਸੋ ਚਵਾ ਪਸਮਾ ਦੀ ਬਾਕੀ ਥਣਾਂ ਦੀ ਵੀਰਾਂ ਦਾ ਵੀ ਓਕੇ ਆ। ਇੱਕ ਥਣ ਦੇ ਵਿੱਚ ਡਿਫੈਕਟ ਸੀਗਾ, ਉਹ ਤੁਹਾਨੂੰ ਦੱਸ ਹੀ ਦਿੱਤਾ। ਧਾਰਾਂ ਬੇਸ਼ੱਕ ਪੰਦਰਾਂ ਆਉਂਦੀਆਂ ਨੇ, ਬਾਰਾਂ ਆਉਂਦੀਆਂ ਨੇ, ਉਹ ਤੁਸੀਂ ਭਰਾ ਕੇ ਤਸੱਲੀ ਕਰ ਲਿਓ, ਠੀਕ ਆ।
ਬਾਕੀ ਸਾਫ ਸੂਫ ਵੀਰੇ, ਦੁੱਧ ਅੱਠ ਨੌ ਕਿਲੋ ਰਾਜ ਵੀਰੇ ਆਰਾਮ ਨਾਲ ਭਰੀ ਜਾਊਗੀ।
ਹਾਂ ਚਲੋ ਇੰਨੇ ਰੇਟ ਦੇ ਵਿੱਚ ਜਿੱਥੇ ਗਾਂ ਕਿਸੇ
ਹਾਂ, ਆਉਂਦਾ ਹੈ ਕੋਨੇ ਰਾਜ ਵੀਰੇ, ਇੰਨੇ ਦੀ ਤਾਂ ਫੱਗਣ ਜਿੱਤਰ ਜਾ ਕੇ ਤੋਂ ਵੱਧ ਹੀ ਵਿਕੂ, ਘੱਟ ਨਹੀਂ ਵਿਕਦੀ।
ਤੇ ਤੋਕੜ ਗੱਭਣ ਇਹਨਾਂ ਫਿਰ ਵਟਾ ਜਾਊਗੀ।
ਵਟਾ ਜੂ ਵਟਾ ਜੂਗੀ।
ਅੱਛਾ ਵੀਰ ਇੰਦਰਜੀਤ, ਇੱਕ ਆਪਣੇ ਕੋਲ ਤੀਜੇ ਨੰਬਰ ਤੇ ਆ ਵੱਛੀ ਆ ਗਈ ਆ।
ਹਾਂਜੀ,
ਵੱਛੀ ਦਾ ਵੀਰੇ ਵੇਰਵਾ।
ਇਹ ਰਾਜ ਵੀਰੇ ਦੋ ਦੰਦ ਆ, ਆ ਵੱਛੀ ਜਿਹਦੇ ਮਗਰ ਕੋਈ ਡੇਢ ਮਹੀਨੇ ਦੀ ਮੰਨ ਲੈ, ਕੋਈ ਦੋ ਦੀ ਮੰਨ ਲੈ, ਤੇ ਵੱਛੀ ਬੜੀ ਸੋਹਣੀ ਉਤਰਾ ਮਗਰ ਘਰ ਵਾਲੇ ਨੇ ਰੱਖਣੀ ਆ ਤੇ।
ਠੀਕ ਆ ਜੀ। ਲਓ ਦੋਸਤੋ ਮਗਰ ਵੀ ਵੱਛੀ ਆ ਤੇ ਆਪ ਵੀ ਵੱਛੀ ਆ, ਠੀਕ ਆ।
ਹਾਂ,
ਆਪ ਇਹ ਦੋਂਦੀ ਆ, ਪਿਓਰ ਦੋ ਦੰਦ, ਆਪਾਂ ਤੁਹਾਨੂੰ ਮੂੰਹੋਂ ਦੰਦੀ ਵੀ ਚੈੱਕ ਕਰਾਵਾਂਗੇ।
ਬਾਕੀ ਸੀਲ ਸਾਊ ਐ ਨੇ, ਨਹੀਂ ਬਲਾਤੇ ਛੱਡ, ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਈ ਜਾਓ, ਪੋਲੀ ਚੋਣ ਵਿੱਚ ਵਾਹ ਵੀ ਇੱਕ ਨੰਬਰ ਦਾ ਉਹ ਵੱਛੀ ਦਾ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਸੱਜੇ ਖੱਬਿਓਂ ਜਿਹੜੇ ਬੰਨੇ ਮਰਜ਼ੀ ਬਹਿ ਬਹਿ ਕੇ ਚਵਾਈ ਕਰੀ ਚਲੋ। ਠੰਡੀ ਧੀਰੀ ਆ, ਸੀਲ ਸਾਊ ਵੱਛੀ ਆ। ਤੇ ਥਣ ਵੀ ਪੂਰਾ ਦੋਸਤੋ ਹੱਥੀ ਚਵਾਈ ਵਾਲਾ, ਮੁੱਠੀ ਥਣ ਆ। ਸੂਆ ਮੇਰਾ ਵੀਰ ਕੋਈ ਦੋ ਦਾ ਮੰਨ ਲਏ, ਢਾਈਆਂ ਦਾ ਮੰਨ ਲਏ, ਨਾਲ ਵੱਛੀ ਵੀ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ। ਸੋ ਵੱਛੀ ਬਿਲਕੁਲ ਇੱਕ ਨਹੀਂ ਗੀ, ਦੋ ਲੈ ਕੇ ਜਾਓਗੇ।
ਯਾਦ ਵੇਖੋ ਰਾਜ ਵੀਰੇ ਕਿੰਨੀ ਆ, ਆ ਵਾ ਕਨਫਰਮ ਕਰਾ ਦੋ, ਇਹ ਨਹੀਂ ਕੋਈ ਤੋੜਿਆ ਉਹਨੇ ਚੌਕ ਦਾ ਦੰਦ ਕੋਈ, ਦੁੱਧ ਦੰਦ ਉਸੇ ਤਰ੍ਹਾਂ ਹੀ।
ਹਾਂ ਬਿਲਕੁਲ ਛੋਟੀ ਬੂਥੀ ਆ। ਆ ਲਓ ਜੀ, ਲਓ ਜੀ ਦੁੱਧ ਦੰਦ ਦਾ ਦੋਸਤੋ, ਚੌਕ ਛੇਕ ਕੰਨੀ ਵਾਲੇ ਦੁੱਧ ਦੰਦ ਆ ਤੇ ਦੋ ਦੰਦ ਜਿਹੜੇ ਦੋਸਤੋ ਸਥਾਈ ਆ, ਠੀਕ ਆ। ਛੋਟਾ ਕੰਨ, ਬਿਲਕੁਲ ਛੋਟੀ ਬੂਥੀ ਆ। ਅਸਲ ਦੇ ਵਿੱਚ ਇੰਦਰਜੀਤ ਤਾਂ ਦੂਜੇ ਤੀਜੇ ਸੂਬੇ ਜਾ ਕੇ ਇਹਨੇ ਕੁਛ ਨਾ ਕੁਛ ਕਰਨਾ।
ਇਹ ਰਾਜ ਵੀਰੇ ਅਸਲ 'ਚ ਅਸਲ 'ਚ ਨਾ ਕੀ ਹੁਣ ਜਿੱਦਾਂ ਸਿਆਲ ਆ ਗਿਆ ਨਾ, ਵੱਛੀ ਹੁਣ ਵੀ ਚੰਗੀ ਸਾਂਭੀ ਜਾਵੇ ਨਾ, ਇਹਨੇ ਪੂਰਾ ਐਨ ਮਤਲਬ ਕਿ ਦੂਜੇ ਸੂਏ ਨੂੰ ਐ ਪੂਰੀ ਬਣ ਜਾਣਾ।
ਹਾਂ ਹਾਂ
ਤੇ ਦੁੱਧ ਹੁਣ ਵੀ ਤੇਰਾਂ ਚੌਦਾਂ ਕਿਲੋ ਰਾਜ ਵੀਰੇ ਨੂੰ ਆਂਦਾ ਕੋਈ ਨਹੀਂ, ਜਿੱਡੀ ਨਸਲ ਆ ਵੱਛੀ।
ਹਾਂ ਆ ਹੁਣ ਕਿੰਨਾ ਦੇ ਰਹੀ ਆ?
ਹੁਣ ਅੱਠ ਨੌ ਕਿਲੋ ਖੁੱਲਾ ਦੁੱਧ ਹੈਗਾ ਥੱਲੇ।
ਅੱਠ ਨੌ ਕਿਲੋ। ਚਲੋ ਪਹਿਲਾਂ ਨਾ ਮੈਂ ਤੇ ਜ਼ਿਆਦੀ ਆਪਾਂ ਹੋਰ ਵੀ ਨਹੀਂ ਕਹਿੰਦੇ ਵੀ ਨੌ ਦਸ ਨੌ ਦਸ ਵੀ ਚਵਾਈ ਗਈ, ਜਿੰਨੇ ਕੁ ਪੜਤੇ ਰੇਟ 'ਤੇ ਤੁਸੀਂ ਦੇ ਦੇਣੀ ਆ ਤੇ ਬਹੁਤ ਜਾਇਜ਼ ਆ।
ਹਾਂ ਹਾਂ ਹਾਂਜੀ ਹਾਂਜੀ
ਲਓ ਜੀ, ਠੀਕ ਆ। ਨਾਲ ਦੀ ਨਾਲ ਦੋਸਤੋ ਜੇਕਰ ਆਪਾਂ ਉੱਚੇ ਬੱਚੇ 'ਚ ਕਹੀਏ ਤੇ ਨਾਲ ਦੀ ਨਾਲ ਬੱਚਾ ਵੀ ਬਹੁਤ ਖੂਬਸੂਰਤ ਆ, ਠੀਕ ਆ ਜੀ।
ਵੱਛੀ ਆ, ਵੱਛੇ ਦਾ ਵੱਟਾ ਹੁੰਦਾ, ਵੱਛੀ ਦਾ ਸਗੋਂ ਵਾਧਾ।
ਸੋ ਵਾਧੇ ਬੰਦੀ ਆ, ਨਾਲ ਵੱਛੀ ਵੀ ਬਹੁਤ ਖੂਬਸੂਰਤ ਆ, ਪਲੀ ਪਲੀਤੀ ਮਗਰ ਵੱਛੀ ਆ। ਇਨ ਬਿਨ ਮਦਰ ਦੇ ਉੱਪਰ ਹੀ ਆ, ਰੰਗ ਪ੍ਰਿੰਟ ਮਦਰ ਦਾ ਵੀ ਚੰਗਾ ਦੋਸਤੋ ਤੇ ਬੱਚੇ ਦਾ ਵੀ ਚੰਗਾ। ਸੋ ਥਣ ਥੁਣ ਵਾਲੇ ਪਾਸਿਓਂ
ਠੰਡੀ ਸੀਲ ਬੜੀ, ਕੋਈ ਲੱਤ ਛੱਡਦਾ ਤਾਂ ਰਾਜ ਵੀਰੇ ਨੂੰ ਪਤਾ ਹੀ ਨਹੀਂ ਇਹਦੇ ਵਿਚਾਰੀ ਨੂੰ, ਜਿੱਧਰੋਂ ਮਰਜ਼ੀ ਚੋਈ ਜਾਓ।
ਆ ਲਓ ਜੀ। ਸੋ ਬੱਚਾ ਬੈਠ ਬੈਠ ਕੇ ਚਵਾਈ ਕਰੀ ਚੱਲੇ। ਸੋ ਜਿਹੜੇ ਵੀਰ ਨੇ ਦੋਸਤੋ ਘਰੇ ਵੀ ਚੰਗਾ ਡੰਗਾ ਸਾਰੂਗੀ, ਕਿਉਂਕਿ ਅੱਠ ਨੌ ਕਿਲੋ ਦੁੱਧ ਬਹੁਤ ਹੁੰਦਾ ਵੈਸੇ ਛੋਟੀ ਫੈਮਿਲੀ ਦੇ ਵਾਸਤੇ ਵੀ, ਠੀਕ ਆ। ਤੇ ਨਾਲ ਦੀ ਨਾਲ ਹੀ ਕਬੀਲਦਾਰੀ ਨੂੰ ਵੀ ਧੱਕਾ ਲਾਊਗਾ ਪਸ਼ੂ, ਕੋਈ ਦੋ ਚਾਰ ਸਿਰ ਪਾ ਵੀ ਸਕਦੇ ਆ, ਦੋ ਚਾਰ ਸਿਰ ਘਰੇ ਵੀ ਬੰਦਾ ਵਰਤ ਸਕਦਾ, ਚੰਗੀ ਵੱਛੀ ਆ, ਠੀਕ ਆ। ਲੈ ਵੀਰ ਇੰਦਰਜੀਤ, ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਵੀ ਰਾਜ ਵੀਰੇ ਜਿਸ ਤਰ੍ਹਾਂ ਔਂਸਰਾਂ ਵੱਛਿਆਂ ਲੋਕੀ ਰੇਟ ਮੰਗਦੇ ਨਾ, ਉਹ ਹਿਸਾਬ ਕਰਦਾ ਤੀਹ ਹਜ਼ਾਰ ਚ ਮਾਨਤਨ ਕਰਦਾ।
ਹਾਂ, ਤੀਹ ਹਜ਼ਾਰ ਚੋਂ।
ਹਾਂ, ਮਤਲਬ ਦੋਂਦੀਆਂ ਵੱਛਿਆਂ ਲੋਕੀ ਵੀਹ ਵੀਹ ਪੰਜੀ ਪੰਜੀ ਹਜ਼ਾਰ ਵੈਸੇ ਮੰਗੀ ਜਾਂਦੇ ਆ, ਆ ਤੇ ਆਪਾਂ ਤੀਹ ਹਜ਼ਾਰ ਚ ਮਾਨਤਨ ਕਰ ਦੇਣਾ, ਇੱਕ ਨਹੀਂ ਦੋ ਦੇਣੀਆਂ ਆਪਾਂ, ਨਾਲ ਦੁੱਧ ਵੀ ਕੋਈ ਨੌ ਦਸ ਕਿਲੋ ਦੇਣਾ ਵਾ।
ਹਾਂ ਆ ਕੋਈ ਆ ਨਹੀਂ ਨਹੀਂ ਕਈ ਵਾਰ ਆਪ ਕੋਈ ਦੋਂਦੀਆਂ ਔਸਰ ਵੱਛੀਆਂ ਹੀ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਈ ਵਾਰ ਵੀਰ ਡਿਮਾਂਡ।
ਵੇਖਦੇ ਵੇਖਦੇ ਪਹਿਲੇ ਫੋਨ ਤੇ ਵੀ ਨਹੀਂ ਰਾਜ ਵੀਰੇ, ਜਿਹੜਾ ਲੈ ਗਿਆ ਲੈ ਗਿਆ।
ਬਹੁਤ ਬਹੁਤ ਵਧੀਆ ਵੱਛੀ ਚੰਗੀ ਆ ਦੋਸਤੋ।
ਹਾਂ,
ਆਪਾਂ ਵਾਰ-ਵਾਰ ਨਹੀਂ ਕਹਿੰਦੇ ਹੁੰਦੇ ਕਿ ਵੀ ਕੋਈ ਵੀਰ ਵੀ ਖਰੀਦਦਾਰ ਆਉਂਦਾ, ਬਾਕੀ ਰੇਟ ਪੜਤਾ ਵੇਖਿਆ ਕਰੋ, ਰੇਟ ਪੜਤਾ ਬੜਾ ਜਾਇਜ਼ ਆ ਤੇ ਵਾਧੇ ਬੰਦੀ ਆ ਵੀ ਦੋ ਆ, ਇੱਕ ਨਹੀਂ ਦੋ, ਠੀਕ ਆ।
ਇੱਕ ਹਜ਼ਾਰ ਛੋੜ ਕਰ ਦਾਂਗੇ, ਉਨੱਤੀ ਦੀ ਦੇ ਦਾਂਗੇ।
ਉਨੱਤੀ ਹਜ਼ਾਰ ਦੀ ਮਿਲੂਗੀ, ਠੀਕ ਆ ਜੀ, ਉਨੱਤੀ ਹਜ਼ਾਰ ਦੀ, ਉਨੱਤੀ ਹਜ਼ਾਰ ਦੀ ਇਹ ਤੁਹਾਨੂੰ ਯੈਸ ਨੂੰ ਮਿਲ ਜੂਗੀ।
ਹਾਂ,
ਸੋ ਥਣ ਤੁਹਾਨੂੰ ਬਹੁਤ ਸੋਹਣੇ ਆ ਤੇ ਵੱਛੀ ਓਵਰਆਲ ਸਾਰੀ ਸੋਹਣੀ ਆ। ਅਸਲ 'ਚ ਦੂਜੇ ਸੂਬੇ ਜਾ ਕੇ ਵੱਛੀ ਭਰਨੀ ਆ, ਠੀਕ ਆ ਜੀ, ਤੇ ਬਣੂਗੀ ਪੂਰਾ ਦੂਜੇ ਸੈਕਿੰਡ ਸੂਬੇ ਦੇ ਵਿੱਚ। ਬਹੁਤ ਵਧੀਆ। ਇਧਰੋਂ ਇੰਦਰਜੀਤ ਆਪਣੇ ਕੋਲ ਲਾਸਟ ਵਿੱਚ ਇੱਕ ਤੋਕੜ, ਇਹ ਗੱਭਣ ਵੀ ਹੈਗੀ ਨਾਲ।
ਨਹੀਂ ਗੱਭਣ ਨਹੀਂ ਰਾਜ ਵੀਰੇ, ਕਹਿੰਦੇ ਹੁੰਦੇ ਘਰ ਵਾਲੇ ਵੀ ਸਾਡੀ ਇੰਨੇ ਚਿਰ ਦੀ ਬਣੀ ਆ, ਆ ਕਹਿ ਦਿੰਦੇ ਵੇਚਣ ਮਾਰੇ, ਆਪਾਂ ਇਹ ਨਹੀਂ ਗਰੰਟੀ ਨਹੀਂ ਦਿੰਦੇ, ਤੋਕੜ ਕਰਕੇ ਦੇਣੀ ਆਪਾਂ।
ਹਾਂਜੀ ਚਲੋ ਲਓ ਜੀ, ਉਹ ਦਿਨਾਂ ਦੋਨਾਂ ਦਾ ਚਲੋ ਆਪਾਂ ਕਾਹਦਾ ਵੇਰਵਾ ਫਿਰ ਜਦੋਂ ਚੈੱਕ ਪਾਸ 'ਚ ਨਹੀਂ ਆਉਂਦਾ ਪਸ਼ੂ।
ਹਾਂ ਹਾਂਜੀ ਹਾਂਜੀ ਹਾਂ, ਤੇ ਦੁੱਧ ਦੇ ਥੱਲੇ ਛੇ ਸੱਤ ਕਿਲੋ ਹੀ ਇਹਨੇ ਹੇਰਵਾ ਵੜਾ ਕੀਤਾ, ਪੱਠੇ ਨਹੀਂ ਖਾਦੇ ਆਣ ਕੇ।
ਠੀਕ ਆ ਜੀ,
ਇਹ ਨਾ ਮੱਝ ਵੱਡੀ ਖੜੀ ਹੋ ਵਿੱਚ ਕਟਾ ਗਏ ਆਪਾਂ ਨੂੰ ਮੱਝ, ਤੇ ਦੋ ਨੰਬਰ ਵਾਲੇ ਗਾਹਕ ਭੈਣ ਭਰਾ ਬੜੇ ਸਵੇਰ ਦੇ ਆਉਂਦੇ ਸਤਾਉਂਦੇ ਬੜਾ, ਪਤਾ ਨੀ ਕਿੱਥੋਂ ਪਤਾ ਲੱਗ ਗਿਆ, ਆਪਾਂ ਦੋ ਨੰਬਰ ਵਾਲੇ ਨੂੰ ਦੇਣੀ ਨਹੀਂ।
ਠੀਕ ਆ ਜੀ। ਅੱਛਾ, ਹੁਣ ਇਸ ਵਕਤ ਪੰਜ ਕੁ ਕਿਲੋ ਦੁੱਧ ਆ।
ਪੰਜ ਕਿਲੋ ਦੁੱਧ ਖੁੱਲਾ ਹੋਊ ਰਾਜ ਵੀਰ ਤੇ, ਬਾਕੀ ਕੋਈ ਭੂਰ ਨਹੀਂ ਛੱਟਾ ਨਹੀਂ, ਚਵਾਈ ਦੇ ਇੱਕ ਨੰਬਰ, ਉਹ ਤੇ ਟੀਕਾ ਲੈਂਦੀ ਜੀ, ਉਹਨਾਂ ਘਰੇ ਥਾਪੀ ਤੇ ਚੋਗ ਲਿਆ ਮੈਂ।
ਲਓ ਜੀ, ਦੋਵੇਂ ਡੰਗ ਠੀਕ ਆ।
ਹਾਂ, ਦੋਵੇਂ ਟਾਈਮ ਟੀਕਾ ਲਾ ਕੇ ਮੈਂ ਚੋ ਲੈਣਾ, ਕਿਉਂਕਿ ਮੈਨੂੰ ਛੇਤੀ ਹੁੰਦੀ, ਮਾਲ ਜ਼ਿਆਦਾ ਫਿਰ ਨਹੀਂ ਰੋਗ ਆਉਂਦਾ।
ਠੀਕ ਹੈ। ਅੱਛਾ, ਹੈ ਪੰਜ ਕਿਲੋ ਆ, ਬਾਕੀ ਅਗਲੇ ਪਿਛਲੇ ਥਣਾਂ ਦੀ ਵੈਸੇ ਕੋਈ ਡਿਫੈਕਟ ਤਾਂ ਨਹੀਂ ਕਿਸੇ ਪਾਸਿਓਂ?
ਨਹੀਂ ਨਹੀਂ, ਥਣ ਸਹੀ ਹੈ, ਪੋਲ ਪੋਲੇ ਦੇ ਬਰਾਬਰ ਹੋਣਗੇ, ਕੋਈ ਨਿੱਕੀ ਦਾ ਆਪਾਂ ਕਹਿ ਨਹੀਂ ਸਕਦੇ, ਕੋਈ ਦੋ ਚਾਰ ਧਾਰਾਂ ਉਧਰ ਉਧਰ ਵੱਧ ਜਾਣ।
ਪੂਰੇ ਥਣ ਅਗਲੇ ਪਿਛਲੇ, ਕੋਈ ਦੋ ਚਾਰ ਧਾਰਾਂ ਦਾ ਤਾਂ ਚਲੋ ਮਸਲਾ ਕੋਈ ਨਹੀਂਗਾ।
ਦੇਣੀ ਆਪਾਂ ਫੰਡਰਾਂ ਦੇ ਭਾਅ ਵਾ, ਆਪਾਂ ਕਿਹੜਾ ਵਿਚਾਰੀ ਦਾ ਵੀ ਲੱਖ ਮੰਗ ਲੈਣਾ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਸ਼ਾਹੀ ਸ਼ੂਈ ਪੂਰੀ ਆ, ਹਾਈਟ ਬੇਸ਼ੱਕ ਮੀਡੀਅਮ ਆ। ਅੱਗੇ ਇਹੋ ਹੀ ਮੱਝ ਤਕਰੀਬਨ ਬਣ ਸੌ ਗਈ, ਇਹੋ ਹੀ ਦੋਸਤੋ ਡਬਲ ਦੁੱਗਣੀ ਹੋ ਜਾਣੀ ਆ ਕਰਮਾਂ ਵਾਲੀ, ਠੀਕ ਆ ਜੀ। ਅੱਗੇ ਥੋੜੀ ਸਾਂਭਣ ਦੀ ਲੋੜ ਆ ਮੇਰਾ ਵੀਰ, ਕੋਈ ਅੱਗੇ ਸਾਂਭ ਸੰਭਾਲ ਕਰਕੇ ਏ ਆਈ ਕਰਵਾ ਲਓਗੇ ਜਾਂ ਕਿਸੇ ਮਾਲੀ ਤੋਂ ਸੌਰੀ ਗਈ ਤੇ ਬਿਲਕੁਲ ਗੱਭਣ ਚੈੱਕ ਪਾਸ ਹੋ ਗਈ ਤੇ ਇਹਦੀ ਕੀਮਤ ਜਿਹੜੀ ਦੋਸਤੋ ਦੁੱਗਣੀ ਹੋ ਜਾਣੀ, ਠੀਕ ਆ।
ਪਿੱਛਾ ਪੁੱਛਾ ਵੇਖੋ ਕਿੱਡਾ ਚੌੜਾ ਮੱਝ ਦਾ, ਦੋਵੇਂ ਟਾਈਮ ਜਿਤਨਾ ਮਰਜ਼ੀ ਚੋਈ ਜਾਓ, ਟੀਕਾ ਲਾ ਕੇ ਚੋ ਲਈ ਦੀ।
ਤੇ ਮਿਲਦੀ ਦੋਨੋਂ ਟਾਈਮ ਟੀਕੇ ਤੇ ਆ, ਠੀਕ ਆ ਜੀ, ਟੀਕੇ ਤੇ ਮਿਲਦੀ ਆ ਦੋਨੋਂ ਟਾਈਮ।
ਹਾਂਜੀ ਹਾਂਜੀ,
ਤੇ ਪੰਜ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ। ਤੇ ਬਾਕੀ ਸੂਬਿਆਂ ਦੇ ਵਿੱਚ ਕੋਈ ਮੇਰਾ ਵੀਰ ਦੂਜੇ ਸਮਝ ਲੈ, ਤੀਜੇ ਮੰਨ ਲਏ, ਠੀਕ ਆ ਜੀ।
ਦੂਜੇ ਹੀ ਆ, ਪਿਓਰ ਦੂਜੇ, ਇਥੋਂ ਲਾਗੋ ਲਈ ਆਪਾਂ।
ਤੇ ਹਾਈਟ ਮੀਡੀਅਮ ਦੇ ਵਿੱਚ ਮੀਡੀਅਮ ਹਾਈਟ ਆ, ਬਾਕੀ ਪਲੀ ਪਲੀਤੀ ਆ ਜਿੰਨੀ ਵੀ ਆ, ਕੋਈ ਲਸੇਰੀ ਨਹੀਂ ਗੀ, ਠੀਕ ਆ, ਜਿੱਡਾ ਕਿ ਕੱਦ ਕਾਰ ਮਾਲਕ ਨੇ ਉਹਨੂੰ ਬਖਸ਼ਿਆ।
ਹਾਂ,
ਤੇ ਇੰਦਰਜੀਤ ਇਹ ਅੱਜ ਆਪਾਂ ਕਿੰਨੇ ਦੀ ਦੇ ਦਈਏ ਤੋਕੜ ਵੀਰ?
ਇਹ ਰਾਜ ਵੀਰੇ ਪੈਂਤੀ ਹਜ਼ਾਰ ਦੇ ਦੇਣੀ, ਪੈਂਤੀ ਛੱਤੀ ਹਜ਼ਾਰ ਮੈਨੂੰ ਦੋ ਨੰਬਰ ਵਾਲੇ ਦੇ ਦਿੰਦੇ, ਆਪਾਂ ਦੇਣੀ ਨਹੀਂ ਉਹਨਾਂ ਨੂੰ।
ਪੈਂਤੀ ਦੀ।
ਹਾਂ, ਪੈਂਤੀ ਦੇ ਦੇਣੀ, ਕੋਈ ਵੇਖੋ ਇਹਦੇ ਚੋਂ ਆਪਾਂ ਪੰਜ ਕਿਲੋ ਦੁੱਧ ਵੀ ਦੇਣਾ, ਪੈਂਤੀ ਚਾਲੀ ਦੀਆਂ ਔਂਸਰਾਂ ਕੱਟੀਆਂ ਵਿਕੰਦੀਆਂ ਫੰਡਰਾਂ ਜਿਹੜੀਆਂ ਹੁੰਦੀਆਂ ਨੇ, ਇਹਦੇ 'ਚ ਆਪਾਂ ਪੰਜ ਕਿਲੋ ਦੁੱਧ ਦੇਣਾ, ਚਲੋ ਕਿਸੇ ਦੀ ਕਿਸਮਤ ਬਣ ਜੇ ਤੇ ਗਾਂ ਕੋਈ ਸੱਤਰ ਅੱਸੀ ਹਜ਼ਾਰ ਦੀ ਫੇਰ ਝੋਟੀ ਹੈਗੀ ਹੈ।
ਹਾਂ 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 ਹੂੰ
ਹਾਂ ਜੈ ਜੀ ਆ, ਪੈਂਤੀ ਛੱਤੀ ਤੇ ਮੈਂ ਲਾਉਂਦਾ ਸਵੇਰ ਦਾ, ਪਰ ਆਪਾਂ ਉਹਨਾਂ ਨੂੰ ਦੇਣੀ ਨੀ, ਤੇ ਫੋਨ ਵੀ ਨਾ ਭੈਣ ਭਰਾ ਮੈਨੂੰ ਜਿਹਨੇ ਦੋ ਨੰਬਰ 'ਚ ਖੜਨੀ ਉਹ ਵੀ ਫੋਨ ਨਾ ਲਾਵੇ।
ਬਿਲਕੁਲ ਜੀ ਬਿਲਕੁਲ। ਹਾਂ ਵੀ ਜਾਨ ਬਚ ਜੇ ਇਹਦੀ ਕਰਮਾਂ ਵਾਲੀ, ਆਪਾਂ ਤੇ ਸੋਚੀਦਾ ਵੀ ਪਸ਼ੂ ਨੇ ਗਾਂ ਦੁੱਧ ਪਿਆਉਣਾ ਨਾਲੇ।
ਹਾਂ ਹਾਂਜੀ ਹਾਂਜੀ,
ਲਓ ਦੋਸਤੋ ਗਾਂ ਨਵੇਂ ਦੁੱਧ ਰਲ ਗਈ ਕਰਮਾਂ ਵਾਲੀ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਉਹ ਵਾਧੇ ਬੰਦੇ ਆ, ਇਹਨੇ ਡਬਲ ਹੋ ਜਾਣਾ ਕਰਮ ਵਾਲੀ ਨੇ ਜਿੱਦਣ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਕਿਸੇ ਭਰਾ ਨੇ ਕਰਾ ਲਈ, ਠੀਕ ਆ।
ਪਿੱਛਾ ਵੇਖੋ ਰਾਜ ਵੀਰ ਕਿੱਡਾ ਚੌੜਾ ਇਹਦਾ ਮੱਝ ਦਾ, ਆਮ ਨਹੀਂ ਐਡਾ ਚੌੜਾ ਹੁੰਦਾ, ਕਿੱਡੀ ਚੌੜੀ ਪਿੱਛੋਂ।
ਆਹ ਦੇਖੋ, ਠੀਕ ਆ।
ਸੋ ਜਿੱਡੀ ਵੀ ਆ ਦੋਸਤੋ ਬਿਲਕੁਲ ਚੰਗੀ ਆ, ਰੇਟ ਪੜਤੇ ਦੇ ਹਿਸਾਬ ਨਾਲ ਵੀ ਵੇਖੀਏ ਤੇ ਬਿਲਕੁਲ ਜਾਇਜ਼।
ਆ ਬਾਈ ਬੂਈ ਮਾੜੀ ਜਿਹੀ ਨੇਕੀ ਰੱਖਦੀ, ਭੈਣ ਭਰਾ ਮੁੜ ਕੇ ਆਖਣ ਦੱਸਿਆ ਨਹੀਂ ਆ। ਬਾਕੀ ਦੁੱਧ ਪੰਜ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਹਾਂ, ਸੋ ਬਾਈ ਰੱਖਦੀ ਆ, ਠੀਕ ਆ ਜੀ।
ਹਾਂ, ਅਗਲੇ ਪਾਸੇ ਚੱਡਾ ਥੋੜਾ ਜਿਹਾ ਜ਼ਿਆਦਾ ਵਿਖਾਉਂਦੀ, ਪਿਛਲੇ ਪਾਸੇ ਧੱਕ ਗਾਂਹ ਨੂੰ।
ਹਾਂ, ਧੱਕ ਥੋੜੀ ਗਾਂਹ ਨੂੰ ਆ।
ਹਾਂ,
ਆਹ ਦੇਖੋ, ਠੀਕ ਆ।
ਡੰਗਾ ਸਾਰੀ ਉਹ ਜਿੰਨੇ ਚਾਹ ਪਾਣੀ ਦਾ ਨਾ ਆਪਦਾ ਦੁੱਧ ਵੀ ਇਹਦਾ ਸੱਤਰ ਅੱਸੀ ਰੁਪਏ ਲੀਟਰ ਲੱਗਣ ਵਾਲਾ ਵਾ, ਪੰਜ ਲੀਟਰ ਦੁੱਧ ਵੀ ਢਾਈ ਤਿੰਨ ਸੌ ਦਾ ਰੋਜ਼ ਦਾ ਇਹਦਾ।
ਹੂੰ, ਠੀਕ ਆ ਜੀ।
ਹਾਂਜੀ
ਓਕੇ ਇੰਦਰਜੀਤ ਵੀਰ, ਇਹ ਆਪਣੇ ਕੋਲ ਅੱਜ ਐਨੀਮਲ ਨੇ ਟੋਟਲ ਚਾਰ।
ਹਾਂਜੀ ਹਾਂਜੀ।
ਤਾਂ ਦੋਸਤੋ ਚੌਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ ਜੀ। ਰੇਟ ਪੜਤੇ ਜਾਇਜ਼ ਆ, ਵਾਜਬ ਆ। ਸੋ ਇੱਥੇ ਆਣ ਕੇ ਆਪਣੀ ਤਸੱਲੀ ਕਰਨਾ ਚਾਹੁੰਦਾ ਕੋਈ ਵੀਰ, ਆਪਾਂ ਹਮੇਸ਼ਾ ਕਹਿੰਦੇ ਆ ਵੀ ਇੱਥੇ ਪਹੁੰਚ ਕੇ ਤਸੱਲੀ ਕਰ ਲਿਓ, ਠੀਕ ਆ। ਆਨਲਾਈਨ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਇੰਦਰਜੀਤ ਵੀਰ ਦੀ ਬਿਲਕੁਲ ਰਿਸਪੌਂਸਿਬਿਲਟੀ ਦੇ ਵਿਸ਼ਵਾਸ ਤੇ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਨੰਬਰ ਆਪਾਂ ਲੈ ਲੈਂਦੇ ਹਾਂ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਹਾਂ ਇੰਦਰਜੀਤ, ਨੰਬਰ ਬੋਲ ਦਈਏ ਵੀਰ।
ਨੰਬਰ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ।
ਠੀਕ ਹੈ ਜੀ, ਓਕੇ ਵੀਰ, ਓਕੇ।
ਓਕੇ।
ਲਓ ਦੋਸਤੋ, ਇਹ ਸਨ ਵੀਰ ਇੰਦਰਜੀਤ, ਪਿੰਡ ਘਰਿਆਲਾ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਐਨੀਮਲ ਦੋਸਤੋ ਇਸੇ ਤਰ੍ਹਾਂ ਵਪਾਰ ਲਾਈਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।